ਬ- ਬਹੂ ਕੀ ਨਾਮ ਹੈ?
ਨਿਮਰਤ ਕੌਰ।
ਅੱਛਾ, ਨਿਮਰਤ ਕੌਰ, ਤੇ ਅੱਜ ਇੱਥੇ ਕੀ ਕਰਨ ਆਈ ਆ?
ਲੜਾਈ ਕਰਨ।
ਅੱਛਾ, ਲੜਾਈ ਕਰਨ ਆਈ ਆ। ਕਿਹੜੀ ਲੜਾਈ ਹੈ ਇਹ?
ਆਪਣੇ ਹੱਕਾਂ ਕੀ ਲੜਾਈ।
ਕੌਣ ਆ ਹੋਰ ਵੀ, ਕੌਣ ਹੀ ਆਇਆ ਨਾਲ? ਮੰਮੀ ਆਈ ਜਾਂ ਡੈਡੀ ਆਇਆ?
ਮ- ਡੈਡੀ ਆਇਆ।
ਅੱਛਾ, ਡੈਡੀ ਵੀ ਆਇਆ, ਮੰਮੀ ਨਹੀਂ ਆਈ। ਹਮ ਤੇ ਕਿੱਦਾਂ ਲੜਾਈ ਕਿੱਦਾਂ ਲੜਨੀ ਆ? ਬਾਰਡਰ ਤੇ ਆ?
ਹੂੰ।
ਤੇ ਕਿੱਦਾਂ ਲੜਾਈ ਲੜਨੀ ਆ?
ਡੰਡੇ ਗੈਲ।
ਹੈ, ਡੰਡੇ ਨਾਲ? ਉਹ ਤੇ ਬੰਬ ਸੁੱਟਦੇ ਆ ਗਾੜੀਆਂ, ਅਥਰੂ ਗੈਸ ਦੇ ਗੋਲੇ, ਤੇ ਤੂੰ ਕਿੱਦਾਂ ਲੜਾਈ ਲੜੇਂਗੀ?
ਗੋਲੀ ਗੈਲ।
ਹੈ, ਗੋਲੀ ਮਾਰ ਕੇ? ਹੈ, ਤੇ ਲੈ ਕੇ ਜਾਣਾ ਹੱਕ, ਲੈ ਕੇ ਜਾਣਾ ਵਾਪਸ। ਇੱਕ ਸਮਾਂ ਸੀਗਾ ਜਿਸ ਸਮੇਂ ਚੁੱਲ੍ਹੇ ਰਸੋਈਆਂ ਤੱਕ ਸੀਗੀਆਂ, ਪਰ ਅੱਜ ਬੀਬੀਆਂ ਮਰਦਾਂ ਦੇ ਨਾਲ, ਸਾਡੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲੋ- ਜੋੜ ਕੇ ਤੇ ਜਿਹੜੀ ਬਾਰਡਰ ਦੀ ਲੜਾਈ ਹੈ ਉਹ ਲੜ ਰਹੀਆਂ ਨੇ। ਭੈਣੇ, ਕਿਵੇਂ ਲੱਗ ਰਿਹਾ ਅੱਜ ਇੱਕ ਪਾਸੇ ਜਿੱਥੇ ਕਿਸਾਨ ਵੀਰ ਪਹੁੰਚੇ ਆ, ਉੱਥੇ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੀਆਂ ਲੜਾਈ ਲੜਨ ਦੇ ਵਾਸਤੇ?
ਸਾਨੂੰ ਨਿਕਲਣਾ ਪਿਆ ਜੀ। ਸਰਕਾਰ ਦੀ ਇਹ ਮਾੜੀ ਜਿਹੜੀ ਉਹਨਾਂ ਦੀ ਕੋਝੀ ਹਰਕਤਾਂ ਨੇ, ਇਹ ਦੇਖ ਕੇ ਸਾਨੂੰ ਇੱਥੇ ਆਉਣਾ ਪਿਆ ਅੱਜ। ਸਾਡੇ ਇੱਥੇ ਵੀਰ ਭਰਾ, ਸਾਡੇ ਮਾਪਿਓ, ਸਾਡੇ ਬਜ਼ੁਰਗ ਇੱਥੇ ਅੱਜ ਸੜਕਾਂ ਤੇ ਬੈਠੇ ਨੇ, ਉਹ ਰੁਲ ਰਹੇ ਨੇ ਤੇ ਉਹਨਾਂ ਦੀ ਇਹ ਕੰਡੀਸ਼ਨ ਜਿਹੜੀ ਅਸੀਂ ਘਰਾਂ 'ਚ ਉਹਨਾਂ ਨੂੰ ਸਾਂਭ ਸਾਂਭ ਰੱਖਦੇ ਹਾਂ, ਉਹਨਾਂ ਦੀ ਅ, ਮਤਲਬ ਕੇਅਰ ਕਰਦੇ ਹਾਂ, ਇੱਥੇ ਸਰਕਾਰ ਨੇ ਅੱਜ ਇੰਨਾ ਸਾਡੀ ਮੰਗਾਂ ਨਹੀਂ ਮੰਨਦੇ, ਸਾਡਾ ਇਹੋ ਜਿਹਾ ਹਾਲ ਕਰਤਾ ਕਿ ਸਾਡੇ ਬਜ਼ੁਰਗਾਂ ਨੂੰ ਵੀ ਇੱਥੇ ਆਉਣਾ ਪਿਆ, ਸਾਨੂੰ ਵੀ ਇੱਥੇ ਨਿਕਲ ਕੇ ਆਉਣਾ ਪਿਆ ਅੱਜ।
ਹੂੰ ਜੇਕਰ ਦੇਖੀਏ ਤਾਂ ਘਰ ਦੇ ਜਿਹੜੇ ਮਰਦ ਨੇ ਉਹ ਅ, ਹਲ ਵਾਹ ਕੇ, ਖੇਤੀ ਕਰਕੇ ਅੰਨ ਘਰੇ ਲਿਆਉਂਦੇ ਨੇ। ਜਦੋਂ ਤੁਸੀਂ ਪਕਾਉਂਦੇ ਹੋ, ਹਨਾ, ਖਵਾਉਂਦੇ ਹੋ, ਤਾਂ ਤੁਹਾਨੂੰ ਪਤਾ ਲੱਗਦਾ ਕਿ ਸਾਡਾ ਤਾਂ ਪੈਸਾ ਵੀ ਵਸੂਲ ਨਹੀਂ ਹੋ ਰਿਹਾ, ਤੇ ਕਿੱਦਾਂ ਦਾ ਲੱਗਦਾ ਕਿ ਸਾਡੇ ਨਾਲ ਅ, ਕਿਹੋ ਜਿਹਾ ਹਿਸਾਬ ਕਿਤਾਬ ਕੀਤਾ ਜਾ ਰਿਹਾ?
ਧੱਕਾ ਕੀਤਾ ਜਾ ਰਿਹਾ ਹੈ ਜੀ। ਮਤਲਬ ਸਾਰੀ ਅ, ਜ਼ਿੰਦਗੀ ਸ- ਅ, ਜਿਹੜਾ ਕਿਸਾਨ ਹੈ ਉਹ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਹੈ, ਦਿਨ ਰਾਤ ਉਹ ਮਿਹਨਤ ਕਰਦਾ ਹੈ ਤੇ ਹੁਣ ਇਹ ਸਰਕਾਰਾਂ ਅ, ਜਿਹੜੀਆਂ ਇਹ ਪ੍ਰਾਈਵੇਟ ਸੈਕਟਰ ਨੂੰ ਤਾਂ ਦੇਖ ਲਓ ਤੁਸੀਂ ਕਿਵੇਂ ਅੱਗੇ ਵਧਾ ਰਹੀਆਂ ਨੇ, ਪਰ ਜਿਹੜਾ ਇੱਕ ਕਿਸਾਨ ਮਜ਼ਦੂਰ ਹੈ, ਜਿਹੜਾ ਉਹ ਦਿਨ ਰਾਤ ਮਿਹਨਤ ਕਰਕੇ ਆਪਣੀ ਰੋਟੀ ਖਾ ਰਿਹਾ, ਉਹਨੂੰ ਉਹ ਖਾਣਾ ਵੀ ਉਹਨਾਂ ਨੇ ਔਖਾ ਕੀਤਾ ਪਿਆ ਹੈ।
ਹੂੰ
ਉਹਨਾਂ ਨੂੰ ਆਪਣੀ ਮਿਹਨਤ ਦੀ ਰੋਟੀ ਵੀ ਨਹੀਂ ਉਹ ਖਾਣ ਦਿੰਦੇ। ਇੱਥੇ ਅਸੀਂ ਅ, ਇੱਕ ਆਪਣਾ ਸ਼ਾਂਤਮਈ ਆਪਣਾ ਇੱਥੇ ਅਸੀਂ ਮੰਗਾਂ ਲੈ ਕੇ ਆਏ ਹਾਂ, ਉਹਨਾਂ ਨੂੰ ਸੁਣਨ ਦੀ ਬਜਾਏ ਜਿਹੜੇ ਸਾਡੇ ਵੀਰ ਭਰਾ ਨੇ ਉਹਨਾਂ ਤੇ ਐਦਾਂ ਮਤਲਬ ਐਦਾਂ ਹਮਲਾ ਕੀਤਾ ਜਾ ਰਿਹਾ ਜਿਵੇਂ ਅਸੀਂ ਕੋਈ ਇੱਥੇ ਟੈਰਰਿਸਟ ਆ ਗਏ ਹੋਣ, ਇਹ ਚੀਜ਼ ਕੀਤੀ ਜਾ ਰਹੀ ਹੈ। ਮੈਂ ਮੇਰਾ ਸਵਾਲ ਹੈ ਇੱਕ ਸਰਕਾਰ ਨੂੰ ਕਿ ਤੁਹਾਡੀ ਡੈਮੋਕ੍ਰੇਸੀ, ਤੁਸੀਂ ਕਹਿੰਦੇ ਹੋ ਸਾਡਾ ਡੈਮੋਕ੍ਰੈਟਿਕ ਕੰਟਰੀ ਹੈ ਇਹ, ਤੁਹਾਡੀ ਡੈਮੋਕ੍ਰੇਸੀ ਕਿੱਥੇ ਗਈ ਹੁਣ?
ਹੂੰ ਤਾਂ ਬਿਲਕੁਲ।
ਕਿੱਥੇ ਹੈ ਤੁਹਾਡੀ ਡੈਮੋਕ੍ਰੇਸੀ?
ਹੂੰ
ਕਿੱਥੇ ਨੇ ਸਾਡੇ ਰਾਈਟਸ ਜਿਹੜੇ ਸਾਨੂੰ ਦਿੱਤੇ ਹੋਏ ਨੇ, ਅਸੀਂ ਆਪਣੀ ਮੰਗਾਂ ਮੰਗ ਸਕਦੇ ਹਾਂ, ਉਹ ਕਿੱਥੇ ਗਏ ਨੇ ਹੁਣ?
ਹੂੰ ਤਾਂ ਬੀਬੀਆਂ ਭੈਣਾਂ ਦੇ ਨਾਲ ਇਹ ਛੋਟੇ ਬੱਚੇ ਵੀ ਆਏ ਨੇ, ਇਹ ਵੀ ਤਸਵੀਰ ਦਿਖਾ ਦਿਓ। ਹੱਥਾਂ ਦੇ ਵਿੱਚ ਇਹ ਕਿਸਾਨੀ ਦਾ ਝੰਡਾ ਫੜਿਆ ਹੋਇਆ ਹੈ, ਤਾਂ ਹੁਣ ਤੋਂ ਇਹਨੂੰ ਪਤਾ ਹੈ ਕਿ ਜਿਹੜੇ ਸੰਘਰਸ਼ਾਂ ਦੇ ਵਿੱਚ ਇਹ ਚੱਲ ਗਿਆ ਨਾ, ਇਹਨੂੰ ਆਉਣ ਵਾਲੇ ਸਮੇਂ 'ਚ ਪੂਰਾ ਪਤਾ ਹੋਣਾ ਵੀ ਭਾਈ ਖੇਤੀ ਕੀ ਆ। ਬ- ਬਹੂ ਕੀ ਨਾਮ ਹੈ?
ਨਿਮਰਤ ਕੌਰ।
ਅੱਛਾ, ਨਿਮਰਤ ਕੌਰ, ਤੇ ਅੱਜ ਇੱਥੇ ਕੀ ਕਰਨ ਆਈ ਆ?
ਲੜਾਈ ਕਰਨ।
ਅੱਛਾ, ਲੜਾਈ ਕਰਨ ਆਈ ਆ। ਕਿਹੜੀ ਲੜਾਈ ਹੈ ਇਹ?
ਆਪਣੇ ਹੱਕਾਂ ਕੀ ਲੜਾਈ।
ਅੱਛਾ, ਹੱਕਾਂ ਦੀ ਲੜਾਈ ਲੜਨ ਆਈ ਆ। ਕੌਣ ਆ ਹੋਰ ਵੀ, ਕੌਣ ਹੀ ਆਇਆ ਨਾਲ? ਮੰਮੀ ਆਈ ਜਾਂ ਡੈਡੀ ਆਇਆ?
ਮ- ਡੈਡੀ ਆਇਆ।
ਅੱਛਾ, ਡੈਡੀ ਵੀ ਆਇਆ, ਮੰਮੀ ਨਹੀਂ ਆਈ। ਹਮ ਤੇ ਕਿੱਦਾਂ ਲੜਾਈ ਕਿੱਦਾਂ ਲੜਨੀ ਆ? ਬਾਰਡਰ ਤੇ ਆ?
ਹੂੰ।
ਤੇ ਕਿੱਦਾਂ ਲੜਾਈ ਲੜਨੀ ਆ?
ਡੰਡੇ ਗੈਲ।
ਹੈ, ਡੰਡੇ ਨਾਲ? ਉਹ ਤੇ ਬੰਬ ਸੁੱਟਦੇ ਆ ਗਾੜੀਆਂ, ਅਥਰੂ ਗੈਸ ਦੇ ਗੋਲੇ, ਤੇ ਤੂੰ ਕਿੱਦਾਂ ਲੜਾਈ ਲੜੇਂਗੀ?
ਗੋਲੀ ਗੈਲ।
ਹੈ, ਗੋਲੀ ਮਾਰ ਕੇ ਹੈ? ਤੇ ਲੈ ਕੇ ਜਾਣਾ ਹੱਕ, ਲੈ ਕੇ ਜਾਣਾ ਵਾਪਸ।